ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਵਿਖਾਉਣੇ ਆ। ਵਿੱਚ ਸੂਈਆਂ ਸਵਾਈਆਂ ਵਹਿੜਾਂ ਵੀ ਹੈਗੀਆਂ ਤੇ ਤਾਜ਼ੀਆਂ ਸੂਈਆਂ ਮੱਝਾਂ ਵੀ ਹੈਗੀਆਂ। ਕਾਲੀਆਂ ਮੱਝਾਂ ਵੀ ਮਿਲ ਜਾਣਗੀਆਂ। ਇੱਕ ਬੂਰੀ ਮੱਝ ਤਾਜ਼ੀ ਸੂਈ ਸਵਾਈ, ਇੱਕ ਨੀਲੀ ਰਾਵੀ ਦੀ ਇਹ ਵੀ ਤਾਜ਼ੀ ਸੂਈ ਸਵਾਈ ਆ। ਸਾਰੀ ਬੰਨ ਗਈ ਸੇਲ ਹੈ। ਜੇ ਕਿਸੇ ਨੂੰ ਨੀਲੀ ਰਾਵੀ ਚਾਹੀਦੀ ਹੈ, ਨੀਲੀ ਰਾਵੀ ਸੂਈ ਸਵਾਈ ਚੋ ਕੇ ਲੈ ਜੇ, ਬੂਰੀ ਚੋ ਕੇ ਲੈ ਜੇ, ਭਾਵੇਂ ਕਾਲੀ ਮੱਝ ਚਾਹੀਦੀ ਉਹ ਚੋ ਕੇ ਲੈ ਜਾਓ। ਤੇ ਜੇ ਵਹਿੜਾਂ ਚਾਹੀਦੀਆਂ ਜਰਸੀ ਜਾਂ ਸਾਹੀਵਾਲ, ਉਹ ਵੀ ਸੂਈਆਂ ਸਵਾਈਆਂ ਅਗਲਾ ਚੋ ਕੇ ਲੈ ਜੇ। ਭਾਅ ਜਾਇਜ਼ ਹੀ ਹੋਣਗੇ, ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ।
ਨਾਮ ਜੀ ਲਾਡੀ ਗਰੇਵਾਲ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਆਪਣਾ ਪਿੰਡ ਆ ਜੀ।
ਫੋਨ ਨੰਬਰ ਦੱਸ ਦੇ।
ਫੋਨ ਨੰਬਰ ਜੀ ਆਪਣਾ ਅਠਾਨਵੇਂ ਪੰਜ ਸਤਵੰਜਾ ਜੀ ਅਠਾਨਵੇਂ ਇੱਕ ਬਾਈ।
ਲਾਡੀ, ਇਹ ਤਾਂ ਮੰਡੀ ਵਾਲਾ ਕੰਮ ਬਣਾਈ ਫਿਰਦਾ, ਗਾਵਾਂ ਮੱਝਾਂ ਸਾਰਾ ਕੁਝ ਲਈ ਫਿਰਦਾ ਇਹ ਤਾਂ।
ਹਾਂਜੀ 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 ਬਾਈ, ਨਗ ਤਾਂ ਹੁਣ ਤੁਹਾਨੂੰ ਪਿਛਲੀ ਵੀਡੀਓ ਵੀ ਦੱਸਿਆ, ਵੀਹ ਬਾਈ ਨਗ ਆਪਣੇ ਕੋਲ ਹੋਇਆ ਕਰਨਗੇ, ਤਿਆਰ ਹੋ ਗਈ ਜਗ੍ਹਾ ਆਪਣੇ ਕੋਲ।
ਜਗ੍ਹਾ ਵਧਾਤੀ। ਹੂੰ, ਠੀਕ ਹੈ।
ਹਾਂਜੀ ਬਾਈ, ਇੱਧਰੋਂ ਕਰ ਲੈਂਦੇ ਆ ਗਾਈਆਂ, ਆਪਾਂ ਬਾਅਦ ਚੋਂ ਦਿਖਾ ਦਿੰਦੇ ਆ ਜੀ।
ਇਧਰੋਂ ਕਰੀਏ ਉਧਰੋਂ ਕਰੀਏ? ਚਲੋ ਕਰੋ ਇੱਥੋਂ ਸ਼ੁਰੂ, ਕੱਢ ਲਓ ਬਾਹਰ ਨੂੰ, ਦੱਸੋ ਕਿੰਨਵਾਂ ਸੂਆ?
ਇਹ ਤੀਜੇ ਸੂਏ ਸੂਈ ਹੋਈ ਆ, ਥੋੜਾ ਟਾਈਮ ਪਹਿਲਾਂ ਹੀ ਆਈ ਆ, ਮਗਰ ਬੂਰਾ ਕੱਟਾ ਹੀ ਬੱਲਾ ਤੇ ਬੱਲੀ ਮੈਂ ਆਈ।
ਹੂੰ, ਠੀਕ ਹੈ।
ਬੋਲਾ ਬੋਲਾ ਇੱਥੋਂ ਬਾਰਾਂ ਕਿੱਲੋ ਚੋ ਕੇ ਲਿਆਂਦਾ, ਆਪਾਂ ਦਸ ਕਿੱਲੋ ਕਹਿ ਕੇ ਦੇਵਾਂਗੇ ਜੀ।
ਕਿੰਨਾ? ਠੀਕ ਆ। ਕਿੰਨਾ ਕੁ ਪੈ ਜੂ?
ਬਾਈ ਦੁੱਧ ਤਾਂ ਚਾਹੀਦਾ ਇਹਨੂੰ ਬਾਰਾਂ ਤੋਂ ਪਲੱਸ।
ਦੋਸਤੋ ਬਾਰਾਂ ਕਿਲੋ ਬਾਈ ਕਹਿੰਦਾ ਬੌਲਾ ਚੋ ਕੇ ਲਿਆਂਦਾ, ਤੁਸੀਂ ਦਸ ਕਿਲੋ ਹੀ ਮੰਨੋ ਤੇ ਬਾਰਾਂ ਤੇ ਇਹਨੇ ਆਰਾਮ ਨਾਲ ਹੀ ਦੇਈ ਜਾਣਾ। ਨੀਲੀ ਰਾਵੀ ਨਸਲ ਦੀ ਤਾਜੀ ਸੂਈ ਸਵਾਈ ਮੱਝ, ਮਗਰ ਕੱਟਾ, ਪਤਲੇ ਪਿੰਡੇ ਦੀ ਆ, ਲੇਵਾ ਭਾਂਡਾ ਸੋਹਣਾ, ਮੋਟੇ ਮੋਟੇ ਥਾਣ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਕੋਈ ਫੋਟ ਨਹੀਂ ਕੋਈ ਛਾਂਗ ਨਹੀਂ। ਨੀਲੀ ਰਾਵੀ ਨਸਲ ਦੀ ਤਾਜੀ ਸੂਈ ਸਵਾਈ ਮੱਝ। ਜੇ ਕੋਈ ਤਾਜੀ ਸੂਈ ਸਵਾਈ ਮੱਝ ਲੈਣ ਦਾ ਚਾਹਵਾਨ ਹੋਵੇ ਨੀਲੀ ਦੀ ਤੇ ਚੋ ਕੇ ਲੈ ਜਾਓ, ਭਾਵੇਂ ਬਾਰਾਂ ਕਿਲੋ ਆ ਦਸ ਕਿਲੋ ਮੰਨ ਕੇ ਆ ਜਾਓ। ਕਿੰਨੇ ਦੀ ਲਾਡੀ? ਜਾਇਜ਼ ਆ ਪਾ ਵੇਚਣ ਵਾਲੀ ਗੱਲ।
ਬਸ ਬਾਈ ਆਪਾਂ ਨਾ ਮੱਝਾਂ ਵੀ ਗਾਈਆਂ ਵਾਲੇ ਭਾਈ ਦੇ ਦੇਣੀਆਂ ਨੇ।
ਅੱਛਾ।
ਹਾਂ ਜੀ ਹਾਂ, ਗਾਈਆਂ ਵਾਲੇ ਭਾਈ ਆਪਾਂ ਮੱਝਾਂ ਦੇ ਦਿਆ ਕਰਨੀ, ਆਪਣਾ ਰੇਟ ਕੋਈ ਗਾਈਆਂ ਦਾ ਵੀ ਫਾਰਮ ਤੇ ਜ਼ਿਆਦਾ ਹੀ ਨਹੀਂ ਹੁੰਦਾ।
ਹੂੰ
ਇਹ ਆਪਾਂ ਦੇ ਦੇਣੀ ਆ ਜੀ, ਮੁੱਲ ਤਾਂ ਇਹਦਾ ਅੱਸੀ ਕਰਦੇ ਆ, ਮਾਣ ਤਾਣ ਅੱਸੀ ਚੋਂ ਹੋਊਗਾ।
ਹੂੰ ਠੀਕ ਆ,
ਹਾਂ ਜੀ, ਖੁੱਲਾ ਮਾਣ ਤਾਣ ਵਧੀਆ ਕਰਾਂਗੇ ਆਪਾਂ ਅੱਸੀ ਚੋਂ, ਬਾਰਾਂ ਤੋਂ ਪਲੱਸ ਦੁੱਧ ਪਿਆਈ ਜਾਣਾ ਇਹਨੇ।
ਠੀਕ ਆ।
ਹਾਂ ਜੀ, ਗਾਈਆਂ ਵਾਲਾ ਭਾਈ ਆ ਜੀ, ਮਗਰਾ ਕੱਟਾ
ਮੁੱਲ ਅੱਸੀ ਆ, ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਿਆਂਗੇ ਅੱਸੀ ਚੋਂ, ਮਗਰੇ ਦੇ ਮਾਲੀ ਨਰੋਆ।
ਆ ਪੂਰਾ ਐਨ।
ਦੋ ਨੰਬਰ ਤੇ ਆ ਜਾ।
ਦੋ ਨੰਬਰ ਤੇ ਜੀ ਬੂਰੀ ਝੋਟੀ ਆ ਜੀ, ਮਗਰ ਵੀ ਕੱਟੀ ਆ ਵਧੀਆ, ਨਾਲ ਦੀ ਕੱਟੀ ਆ ਬੂਰੀ ਐਨ।
ਹੂੰ, ਠੀਕ ਹੈ।
ਹਾਂਜੀ, ਇਹ ਸੂਈ ਨੂੰ ਹੋ ਗਏ ਜੀ ਇਹਨੂੰ ਪੰਜ ਸੱਤ ਦਿਨ ਹੋ ਗਏ ਸੂਈ ਨੂੰ, ਹੁਣ ਅੱਠ ਨੌ ਕਿੱਲੋ ਹੈਗਾ ਬੋਲਾ ਜੀ।
ਕਿੰਨਾ ਕੁ ਪੈ ਜੂ?
ਬਈ ਇਹਦਾ ਲਿਵ ਤੱਕ ਮੂਰ ਨੂੰ ਆ, ਇਹ ਜਾਊਗੀ ਜੀ ਬਾਰਾਂ ਕੁ ਕਿੱਲੋ ਦੇ ਤਾਂ, ਬਾਕੀ ਹੁੰਦਾ ਵੱਧ ਜੀ ਤੁਹਾਨੂੰ ਪਤਾ ਚੋਣਾ ਦਾ।
ਦੋਸਤੋ ਬੂਰੀ ਤਾਜੀ ਸੂਈ ਸਵਾਈ ਝੋਟੀ ਤੇ ਮਗਰ ਹੀ ਬੂਰੀ ਕੱਟੀ ਆ, ਕੱਟੀ ਵੀ ਬਹੁਤ ਸੋਹਣੀ ਆ।
ਅੱਠ ਨੌ ਲਾਡੀ ਕਹਿੰਦਾ ਬੌਲਾ ਹੋਊਗਾ, ਬਾਰਾਂ ਤੋਂ ਬਾਹਰ ਲਾਡੀ ਕਹਿੰਦਾ ਇਹ ਦੁੱਧ ਪਿਆ ਜੂ। ਜੇ ਕੋਈ ਭੈਣ ਭਰਾ ਬੂਰੀ ਤਾਜੀ ਸੂਈ ਸਵਾਈ ਝੋਟੀ ਲੈਣ ਦਾ ਚਾਹਵਾਨ ਹੋਵੇ, ਸੋਨੇ ਤੇ ਸੁਹਾਗੇ ਵਾਲੀ ਗੱਲ ਹੈ।
ਤੱਕ ਅੱਗੇ ਨੂੰ ਆਈ
ਹੂੰ ਮਗਰ ਵੀ ਕੱਟੀ ਆ ਬੂਰੀ, ਦੋ ਨਾਗ ਬਣ ਜਾਣੇ ਆ। ਨਾਲੇ ਤਾਂ ਇਹ ਕਰਮ ਵਾਲੀ ਦੁੱਧ ਪਿਆਊਗੀ, ਤਾਜੀ ਸੂਈ ਸਵਾਈ ਆ, ਤੇ ਮਗਰ ਬੱਚੇ ਦੀ ਸੇਵਾ ਕਰ ਲਓਗੇ। ਆਉਂਦੇ ਸਮੇਂ ਸਵੇਰ ਨੂੰ ਮਗਰ ਕੱਟੀ ਤਿਆਰ ਹੋ ਜੂ, ਆਪਦੀ ਮਾਂ ਨਾਲੋਂ ਚੰਗੀ ਆ ਕੱਟੀ ਹੈ। ਇਹ ਬੂਰੀ ਮੱਝ ਵੀ ਚੰਗੀ ਆ, ਪਰ ਬੱਚਾ ਖੁੱਲੇ ਡੁੱਲੇ ਅੰਗਾਂ ਪੈਰਾਂ ਦਾ, ਜੇ ਕਿਤੇ ਵਧੀਆ ਸੇਵਾ ਸੂਆ ਹੋ ਜਾਂਦੀ ਆ, ਸੋਹਣੀ ਵੱਡੀ ਝੋਟੀ ਤਿਆਰ ਹੋ ਜੂ। ਦੁੱਧ ਦੁੱਧ ਪਿਛਲੇ ਪਰਿਵਾਰ ਦਾ ਚੰਗਾ ਛੱਡਿਆ ਵਾ। ਬਾਰਾਂ ਕਿਲੋ ਤੋਂ ਬਾਹਰ ਲਾਡੀ ਕਹਿੰਦਾ ਇਹ ਦੁੱਧ ਪਿਆ ਜੂ, ਅੱਠ ਨੌ ਕਿਲੋ, ਅੱਠ ਕਿਲੋ ਮੰਨ ਲਓ ਤਿਆਰ ਆ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਬੌਲਾ ਰੈਡੀ ਆ। ਇਹਦੇ ਥੱਲੇ ਬਾਰਾਂ ਉਹ ਤੁਸੀਂ ਦਸ ਹੀ ਮੰਨ ਲਓ ਭਾਵਾਂ, ਬਾਰਾਂ ਤੋਂ ਬਾਹਰ ਖੁੱਲਾ ਪਿਆ ਦਿੰਦਾ। ਕਿੰਨੇ ਦੀ ਲਾਡੀ ਦੋ ਨੰਬਰ ਆ?
ਬਈ ਆਪਾਂ ਦੇ ਮੁੱਲ ਲੈਣ ਦੇਣ ਵਾਲੀ ਹੋਣਗੇ, ਸਿਰਫ ਮਾਣ ਤਾਣ ਹੋਊਗਾ ਜੀ।
ਹੂੰ
ਇਹ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਦੋ ਨੰਬਰ ਨੱਬੇ ਦੇ ਪੰਜ, ਪਚਾਨਵੇਂ ਦੀ ਲਾਡੀ ਕਹਿੰਦਾ ਦੇ ਦਿਆਂਗੇ। ਪਚਾਨਵੇਂ ਚੋਂ ਮਾਨਤਾਨ ਹੋ ਜੂ, ਇੱਕ ਦਾ ਅੱਸੀ ਚੋਂ ਖੁੱਲਾ ਮਾਨਤਾਨ ਹੋ ਜੂਗਾ।
ਐ ਬਥੇਰੇ ਵੀਰੇ ਲੋਕ ਨਾ ਐਵੇਂ ਬੂਰੀ ਕਰਕੇ ਨਸਲ ਕਰਕੇ ਨਾ ਇੱਕ ਲੱਖ ਦਸ ਵੀਹ ਮੰਗ ਲੈਂਦੇ ਆ, ਆਪਾਂ ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦੇਣੀ ਆ ਜੀ।
ਹੂੰ ਸਹੀ ਆ।
ਹਾਂਜੀ, ਬਾਕੀ ਇਹਦਾ ਆਉਂਦੀਆਂ ਜਾਂਦੀਆਂ ਸੋਹਣੀਆਂ ਲੱਗਦੀਆਂ ਨੇ ਜੀ, ਸਹੀ ਗੱਲ ਆ ਜੀ।
ਤਿੰਨ ਨੰਬਰ ਕਾਲੀ। ਹਾਂ, ਸਿਆਣੇ ਕਹਿੰਦੇ ਤੇ ਖੜਾ ਤਾਂ ਪਾਣੀ ਵੀ ਮੁਸ਼ਕ ਜਾਂਦਾ।
ਹਾਂ ਜੀ ਹਾਂ, ਇਹ ਆ ਗਈ ਜੀ ਵੱਡੀ ਝੋਟੀ, ਸਾਰਿਆਂ ਨਾਲੋਂ ਉੱਚੀ ਆ ਜੀ।
ਹੂੰ
ਮਗਰ ਇਹਦੇ ਵੀ ਕੱਟਾ ਜੀ।
ਮਗਰ ਇਹਦੇ ਵੀ ਕੱਟਾ।
ਹਾਂ, ਸੂਈ ਨੂੰ ਹੋ ਗਏ ਪੰਦਰਾਂ ਸੋਲਾਂ ਦਿਨ। ਇਹਦੇ ਥੱਲੇ ਅੱਠ ਨੌ ਕਿਲੋ ਆਈ ਇਸ ਟਾਈਮ। ਝੋਟੀ ਕੱਦ ਕਾਠ ਦੇਖ ਲਓ ਜੀ ਤੁਸੀਂ।
ਹਾਂ ਦੋਸਤੋ, ਕੱਦ ਵੱਡਾ ਹੀ ਆ, ਅੱਠ ਨੌ ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ, ਮਗਰ ਇਹਦੇ ਮਾਲੀ ਆ। ਮੱਝ ਵੱਡੇ ਕੱਦ ਵਾਲੀ, ਪੂਰੀ ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਰਾਜੀ ਰੂਜੀ ਵੀ ਬਹੁਤ ਆ। ਹਜੇ ਮਾਲ ਬਾਈ ਕਹਿੰਦਾ ਆਇਆ ਹੀ ਆ। ਠੀਕ ਆ ਜੀ, ਤੇਰਾਂ ਚੌਦਾਂ ਬਾਈ ਕਹਿੰਦਾ ਦੁੱਧ ਪਿਆ ਜੂ।
ਜਦੋਂ ਸਿੱਟਿਆ ਜੀ ਕੁੰਡਾ ਦਾਣੇ ਦਾ ਤਾਂ ਉਹਨੇ ਦੇਣਾ ਜੀ। ਆ ਐ ਆ ਜੀ, ਇੱਕ ਦਿਨ ਡੰਗਰ ਦਾ ਦੋ ਚਾਰ ਦਿਨ ਆ ਕੇ ਜੀ ਵੀ ਨਹੀਂ ਲਾਉਂਦਾ, ਕਿਉਂਕਿ ਗਾਈਆਂ ਦਾ ਹੋਰ ਹਿਸਾਬ ਹੁੰਦਾ ਜੀ, ਮੱਝਾਂ ਦਾ ਹੋਰ ਹਿਸਾਬ ਹੁੰਦਾ ਜੀ।
ਹਾਂ, ਇਹ ਤਾਂ ਗੱਲ ਹੈਗੀ ਆ। ਹਾਂ, ਇਹ ਲਾਡੀ ਕਿੰਨੇ ਦੀ ਵੱਡੀ ਮੱਝ?
ਬਾਈ ਨੱਬੇ ਦੀ ਦੇ ਦਾਂਗੇ ਜੀ, ਮਾਨ ਤਾਨ ਜ਼ਰੂਰ ਕਰਾਂਗੇ ਜੀ ਆਪਾਂ।
ਮਾਨਤਾਨ ਨੱਬੇ ਜੋ ਮਾਨਤਾਨ ਹੋ ਜੂ, ਮਗਰ ਇਹਦੇ ਮਾਲੀ ਆ, ਕੱਦ ਵੱਡ ਵੱਡਾ ਹੀ ਆ, ਪਿੱਠ ਬੜਾ ਵੀ ਚੌੜਾ। ਇਹ ਜਿੰਨੀਆਂ ਮੱਝਾਂ ਸਾਰਿਆਂ ਨਾਲੋਂ ਵੱਡੀ ਆ। ਹਾਂ ਸਹੀ ਗੱਲ ਆ, ਮੋਢੇ ਦੇ ਤਾਂ ਦੀ ਜਾਂਦੀ ਆ। ਅੱਗੇ ਚਾਰ ਨੰਬਰ ਆ
ਚਾਰ ਨੰਬਰ ਜੀ ਪਲੂਣ ਝੋਟੀ, ਮਗਰ ਕੱਟੀ ਆ ਜੀ, ਪੰਜ ਚਾਰ ਦਿਨ ਦੀ ਸੂਈ ਹੋਈ ਆ।
ਪਲੂਣ ਕੱਟੀ,
ਹਾਂ ਜੀ ਹਾਂ, ਦਸ ਕਿਲੋ ਬੋਲਾ ਇਸ ਟਾਈਮ, ਬਾਰਾਂ ਹੀ ਲਿਆਂਦਾ ਆਪਾਂ, ਦਸ ਕਹਿ ਕੇ ਦੇਵਾਂਗੇ ਜੀ।
ਕਿੰਨਾ ਕੁ ਪਿਆ ਜੂ?
ਦੁੱਧ ਦਾ ਇਹ ਜਾਊਗੀ ਤੇਰਾਂ ਤੋਂ ਪਲੱਸ ਹੀ ਜੀ। ਝੋਟੀ ਬਹੁਤ ਚੰਗੀ ਆ ਜੀ ਚਵਾਈ ਨੂੰ।
ਠੀਕ ਆ, ਚਵਾਈ ਦੀ ਲਾਡੀ ਕਹਿੰਦਾ ਬਹੁਤ ਚੰਗੀ ਆ। ਇਹਦੇ ਥੱਲੇ ਵੀ ਬਾਰਾਂ ਕਿਲੋ ਹੀ ਚੋ ਕੇ ਲਿਆਂਦਾ, ਤੁਸੀਂ ਦਸ ਕਿਲੋ ਮੰਨ ਕੇ ਆਓ। ਰਾਜੀ ਰੂਜੀ ਪੂਰੀ ਆ, ਤੜਕੇ ਵੀ ਕੰਡੇ ਦੇ ਪੰਜ ਕਿਲੋ ਬੌਲੀ ਜੋਖ ਲਏ ਅਗਲਾ, ਹੱਥ ਨੇ ਫੇਰ ਜੋਖ ਲਏ।
ਤੇਰਾਂ ਚੌਦਾਂ ਲਾਡੀ ਕਹਿੰਦਾ ਖੁੱਲਾ ਦੁੱਧ ਪਿਆਜੂ। ਵਜਨ ਵਜੂਦ ਬਹੁਤ ਹੈ। ਬਾਕੀ ਤੁਹਾਨੂੰ ਦੇਸੀ ਰਹੀ ਹੈ ਸਕਰੀਨ ਤੇ ਪੂਰੀ ਰਾਜੀ ਗੋਲ ਮਟੋਲ, ਮੋਟੇ ਮੋਟੇ ਥਣਾਂ ਵਾਲੀ, ਕੋਈ ਜੁੜਮੇ ਜੇ ਥਾਨੀ ਗੈਪ ਚ ਨਿਖੜਮੇ ਕੱਲੇ ਕੱਲੇ ਲੱਗੇ ਹੋਏ ਆ। ਮਗਰ ਵੀ ਇਹਦੇ ਫੀਮੇਲ ਕਾਫ ਕਟੜੀ ਆ। ਪਹਿਲੇ ਦੇ ਮਗਰ ਕੱਟਾ, ਦੂਜੀ ਦੇ ਮਗਰ ਕੱਟੀ, ਤੀਜੀ ਦੇ ਮਗਰ ਕੱਟਾ, ਚੌਥੀ ਦੇ ਮਗਰ ਕੱਟੀ। ਇਹ ਲਾਡੀ ਕਿੰਨੇ ਦੀ?
ਬਾਈ ਇੱਕ ਲੱਖ ਪੰਜ ਦੀ ਦੇ ਦਾਂਗੇ ਜੀ, ਮਾਨਤਾਨ ਮੌਕੇ ਤੇ।
ਲਓ ਜੀ, ਇੱਕ ਲੱਖ, ਠੀਕ ਆ, ਇੱਕ ਹੂੰ ਇੱਕ ਲੱਖ ਪੰਜ ਹਜ਼ਾਰ ਦੀ ਲਾਡੀ ਕਹਿੰਦਾ ਦੇ ਦੇਣੀ ਆ, ਮਾਨ ਤਾਨ ਮੌਕੇ ਤੇ ਹੋ ਜਾਊਗਾ।
ਝੋਟੀ ਦੇਖ ਲਓ ਤੁਸੀਂ।
ਇੱਕ ਲੱਖ ਪੰਜ ਹਜ਼ਾਰ ਦੀ ਦੇ ਦੇਣੀ ਆ। ਚਾਰ ਨੰਬਰ ਝੋਟੀ, ਪਹਿਲਾ ਸੂਆ, ਪਲੂਣ ਕੱਟੀ, ਮਗਰ ਵੀ ਕੱਟੀ ਇਹਦੇ। ਦਸ ਕਿਲੋ ਕੋਈ ਵੀ ਬੋਲਾ ਦੋ ਟਾਈਮ ਚੋ ਕੇ ਲੈ ਜੇ। ਅੱਗੇ ਆ ਜਾ ਮੀਣੀ ਤੇ ਲਾਡੀ ਪੰਜ ਨੰਬਰ ਤੇ।
ਇਹ ਵੀ ਬਾਈ ਤਾਜੀ ਸੂਈ ਹੋਈ ਆ, ਪਿਛਲੇ ਗੇੜੇ ਆਈ ਸੀ ਨਾ, ਪੈਰ ਧਰਤਾ ਗੱਡੀ 'ਚ ਬੱਚੇ ਤੇ, ਵੀਡੀਓ ਆਪਣੇ ਕੋਲੇ ਹੈਗੀ ਆ।
ਹੂੰ ਹੂੰ ਸੂਈ ਨੂੰ ਸਮਾਂ?
ਬੱਚਾ ਇਹਦਾ ਮਰ ਗਿਆ ਜੀ। ਉਹ ਆਹ ਸੂਈ ਨੂੰ ਤਾਂ ਇਹਨੂੰ ਸੱਤ ਅੱਠ ਕਿਤੇ ਨਹੀਂ ਹੋਏ ਨੇ ਜੀ।
ਠੀਕ ਆ।
ਹਾਂਜੀ ਬਾਈ, ਇਹ ਇੱਕ ਤਾਂ ਬੱਚੇ ਦਾ ਕਰ ਗਈ, ਇੱਕ ਨਵੀਂ ਜਗ੍ਹਾ, ਹੁਣ ਸੱਤ ਕੁ ਕਿੱਲੋ ਆ ਜੀ।
ਕਿੰਨਾ ਕੁ ਦੁੱਧ ਹੋਊ? ਹੂੰ ਸੱਤ।
ਭਾਅ ਤਾਂ ਆਪਾਂ ਤੋਕੜਾਂ ਵਾਲਾ ਹੀ ਦੇ ਦੇਣਾ ਜੀ,
ਕਿੰਨੇ ਦੀ?
ਦੇ ਦਾਂਗੇ ਜੀ ਬਵੰਜਾ ਹਜ਼ਾਰ ਦੀ।
ਲਓ ਜੀ, ਬਵੰਜਾ ਹਜ਼ਾਰ ਦੀ ਦੇ ਦੇਣੀ ਆ। ਸੱਤ ਕਿਲੋ ਦੁੱਧ, ਕੋਈ ਵੀ ਚੋ ਕੇ ਲੈ ਜੇ।
ਹੁਣ ਟੀਕਾ ਲਾ ਕੇ ਚੋਣੇ ਆ ਜੀ, ਬੱਚੇ ਦਾ ਕਰਕੇ ਬਾਹਲਾ ਕਰ ਗਈ, ਆਪਣੇ ਕੋਲੇ ਵੀਡੀਓ ਫੋਟੋ ਹੈਗੀ ਆ।
ਦੋਸਤ, ਬੱਚੇ ਦੀ ਵੀਡੀਓ ਫੋਟੋ ਹੈਗੀ ਆ ਕੱਟੇ ਦੀ। ਕੱਟੇ ਦਾ ਬਾਈ ਕਹਿੰਦਾ ਤਰੇਵਾਂ ਜਾਂ ਵੱਧ ਕਰ ਗਈ, ਤਾਜੀ ਸੂਈ ਆ, ਫਿਰ ਕਰਨਾ ਹੀ ਆ ਬੱਚੇ ਦਾ ਤਾਂ, ਟੀਕੇ ਤੇ ਚਵਾਈ ਕਰਦੇ ਆ।
ਬਾਕੀ ਮੁੱਲ ਵੀ ਗਾਈਆਂ ਵਾਲਾ ਜੀ, ਐਂ ਕਹਿਣਾ ਬਾਹਲੇ ਜ਼ਿਆਦਾ ਨਹੀਂ ਯਾਰ, ਦੁੱਧ ਇਹ ਨਹੀਂ ਪਤਾ ਜਦੋਂ ਟੈਗੀ ਦਸ ਕਿੱਲੋ ਪਿਆਈ ਜਾਵੇ ਜੀ।
ਹਾਂ ਹੂੰ ਹੂੰ
ਆ ਤੋਕੜਾਂ ਹੀ ਪਹਿਲਾਂ ਆਪਾਂ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਦੀਆਂ ਵੇਚੀਆਂ ਨੇ।
ਹਾਂ ਹਾਂ ਬਵੰਜਾ ਹਜ਼ਾਰ ਦੀ ਦੇ ਦੇਣੀ ਆ।
ਵਧੀਆ, ਇਹ ਤਾਂ ਤਾਜ਼ੀ ਆ ਝੋਟੀ।
ਅੱਗੇ ਆ ਹੁਣ ਵੱਛੀ ਤੇ ਛੇ ਨੰਬਰ,
ਇਹ ਆ ਗਈ ਜੀ ਸਾਹੀਵਾਲ ਕ੍ਰਾਸ, ਪਹਿਲੇ ਸੂਏ ਸੂਈ ਹੋਈ ਆ, ਪਹਿਲਾ ਸੂਆ ਜੀ।
ਪਹਿਲਾ ਸੂਆ।
ਦੰਦਾਂ ਜਾਂ ਕੱਦ ਦੇਖ ਲਓ ਤੁਸੀਂ ਕਿੱਡਾ ਵੱਡੇ ਕੱਦ ਚ ਆ ਜੀ।
ਹਾਂ, ਮਗਰ ਕੀ ਇਹਦੇ?
ਮਗਰ ਜੀ ਇਹਦੇ ਵੱਛੀ,
ਮਗਰ ਇਹਦੇ ਵੱਛੀ ਆ।
ਹੁਣ ਇਸ ਟਾਈਮ ਅੱਠ ਨੌ ਕਿੱਲੋ ਆਈ ਦੁੱਧ, ਗਿਆਰਾਂ ਬਾਰਾਂ ਕਿੱਲੋ ਪਿਆਊਗੀ।
ਅੱਠ ਨੌ ਕਿਲੋ ਇਸ ਟਾਈਮ ਤਿਆਰ ਹੈ, ਗਿਆਰਾਂ ਬਾਰਾਂ ਕਿਲੋ ਲਾਡੀ ਕਹਿੰਦਾ ਪਿਆਜੂ। ਪਹਿਲਣ ਵੱਛੀ, ਹੂੰ ਘੋੜੀ ਵਰਗੀ ਸਾਹੀਵਾਲ ਨਸਲ ਦੀ ਵਹਿੜ ਆ। ਕੱਦ ਵਜੂਦ ਇਹਦਾ ਵੀ ਪੂਰਾ ਹੀ ਵੱਡਾ ਕੱਦ ਆ।
ਠੰਡੀ ਬਾਈ ਇੰਨੀ ਆ, ਇੱਥੇ ਕੋਲੇ ਚਾਹੇ ਮੱਝ ਦਾ ਕੱਟਾ ਬੰਨਿਆ ਹੋਵੇ ਉਹ ਵੀ ਚੁੰਗੀ ਜਾਂਦਾ, ਇੰਨੀ ਜ਼ਿਆਦਾ ਠੰਡੀ ਵੱਛੀ ਆ, ਬਹੁਤ ਜ਼ਿਆਦਾ ਠੰਡੀ ਵੱਛੀ ਆ।
ਹਾਂ, ਅੱਛਾ, ਬਾਈ ਕਹਿੰਦਾ ਇੰਨੀ ਠੰਡੀ ਸੀਲ ਆ, ਮੱਝ ਦਾ ਬੱਚਾ ਕੱਟਾ ਵੀ ਭਾਵੇਂ ਚੁੰਘਣ ਲੱਗ ਜੇ ਤਾਂ ਵੀ ਨਹੀਂ ਲੱਤ ਚੱਕਦੀ।
ਲੈ ਹਾਂ, ਇੱਥੇ ਆ ਕੇ ਜਿਹੜਾ ਵੀਰ ਲੈਣ ਆਊ ਉਹਨੂੰ ਵੀ ਕੱਟਾ ਛੱਡ ਕੇ ਦਿਖਾ ਦਾਂਗੇ।
ਕਿੰਨੇ ਦੀ?
ਦੇ ਦਾਂਗੇ ਇਹ ਬਾਈ ਆਪਾਂ ਬਿਆਲੀ ਹਜ਼ਾਰ ਦੀ ਦੇ ਦਾਂਗੇ। ਲੰਬੀ ਲੰਜੀ ਦੇਖ ਲਓ ਤੁਸੀਂ, ਫੁੱਲ ਵੱਡੇ ਕੱਦ ਦੀ ਆ, ਸਾਂਭਣ ਵਾਲੀ ਆ ਵੱਛੀ ਪੂਰੀ ਆ ਨਾ।
ਹੂੰ ਚਾਲੀ ਦੇ ਦੋ ਬਿਆਲੀ ਦੀ, ਪਹਿਲਣ ਵੱਛੀ ਵੱਡੀ।
ਹਾਂਜੀ, ਅੱਗੇ ਆ ਗਈ ਸਾਹੀਵਾਲ ਵੀ ਦੂਜੇ ਸੂਏ ਸੂਈ ਹੋਈ ਆ।
ਅੱਗੇ ਸੱਤ ਨੰਬਰ, ਦੂਜਾ ਸੂਆ,
ਪਹਿਲਾਂ ਉਹਨਾਂ ਨੇ ਕਿਹਾ ਆਪਾਂ ਨੂੰ ਵੀ ਪਹਿਲਾ ਸੂਆ ਆਪਾਂ ਨੂੰ ਦੂਜੇ ਲੱਗਦੀ ਆ, ਆਪਾਂ ਦੂਜੇ ਕਹਿ ਕੇ ਦੇਵਾਂਗੇ।
ਠੀਕ ਹੈ।
ਦੰਦਾਂ ਤੋਂ ਹੈਗੀ ਚੌਗੀ ਆ ਜੀ, ਚਾਰ ਦੰਦ ਆ ਜੀ।
ਚਾਰ ਦੰਦ, ਤਾਜੀ ਸੂਈ ਸਵਾਈ। ਇਹਦੇ ਥੱਲੇ ਕਿੰਨਾ ਕਹੂ?
ਇਹ ਬਾਈ ਅੱਜ ਹੀ ਆਈ ਆ, ਬਾਰਾਂ ਕਿੱਲੋ ਸੀਗਾ, ਯਾਨੀ ਆਪਾਂ ਦਸ ਕਹਿ ਕੇ ਦੇਵਾਂਗੇ, ਦੁੱਧ ਦੂ ਚੌਦਾਂ ਪੰਦਰਾਂ ਕਿੱਲੋ।
ਚੌਦਾਂ ਪੰਦਰਾਂ ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ। ਕੱਦ ਇਹਦਾ ਵੀ ਵੱਡਾ, ਰਾਜੀ ਰੂਜੀ ਇਹ ਵੀ ਬਹੁਤ ਆ। ਅਗਲੇ ਨੇ ਬਾਰਾਂ ਕਿਲੋ ਦੀ ਚਵਾਈ ਤੇ ਆਈ ਆ, ਤੁਸੀਂ ਦਸ ਮੰਨੋ। ਆਪਦੀ ਦੋ ਟਾਈਮ ਚੋ ਕੇ ਲੈ। ਗੱਭਣ ਪਸ਼ੂ ਦਾ ਵਹਿਮ ਹੁੰਦਾ, ਉਹਦਾ ਸੂਈਆਂ ਸਵਾਈਆਂ ਹੈਗੀਆਂ, ਭਾਵੇਂ ਅਗਲਾ ਚੋ ਕੇ ਲੈ ਜੇ, ਜਿਵੇਂ ਮਰਜ਼ੀ ਬੇਫਿਕਰ ਹੋ ਕੇ ਅਗਲਾ ਲੈ ਜੇ।
ਹਾਂ ਜੀ,
ਥਣ ਸੋਹਣੇ ਆ, ਪਹਿਲਾਂ ਵੱਛੀ ਅਗਲੇ ਨੇ ਕਿਹਾ, ਪਰ ਲਾਡੀ ਕਹਿੰਦਾ ਸਾਨੂੰ ਦੂਜਣ ਲੱਗਦੀ ਆ। ਮੂੰਹ ਤੋਂ ਚਾਰ ਦੰਦ, ਹੋ ਸਕਦਾ ਚੌਗੀ ਆ ਪਹਿਲਾਂ ਨਹੀਂ ਹੋਵੇ।
ਚੌਗੀ ਬਾਈ ਪਹਿਲਾਂ ਨਹੀਂ ਹੋਵੇ, ਪਰ ਆਪਾਂ ਨੂੰ ਲੱਗਦੀ।
ਲਓ ਜੀ, ਮੂੰਹ ਤੋਂ ਚਾਰ ਦੰਦ, ਹਾਂ ਸਹੀ ਆ, ਸਾਈਡਾਂ ਵਾਲੇ ਦੋ ਦੋ ਦੰਦ ਨਿੱਕੇ। ਕਿੰਨੇ ਦੀ ਲਾਡੀ ਇਹ?
ਬਾਈ ਮੁੱਲ ਤਾਂ ਹੈਗਾ ਪੰਜਾਹ ਹਜ਼ਾਰ, ਆਪਾਂ ਅੜਤਾਲੀ ਹਜ਼ਾਰ ਦੀ ਦੇ ਦਾਂ, ਮਾਣ ਤਾਨ ਮੌਕੇ ਤੇ ਹੋਊ।
ਮੁੱਲ ਪੰਜਾਹ, ਚਾਲੀ ਤੇ ਅੱਠ ਅਠਤਾਲੀ ਦੀ ਲਾਡੀ ਕਹਿੰਦਾ ਦੇ ਦੇਣੀ। ਸੋਹਣੀ ਵੱਛੀ ਆ, ਘਰੇ ਖੜੀ ਵੀ ਸੋਹਣੀ ਲੱਗੂ, ਗੋਲ ਮਟੋਲ, ਕੱਦ ਕਾਠ ਵਾਲੀ। ਦਸ ਕਿਲੋ ਬਾਰਾਂ ਕਿਲੋ ਹੀ ਚੋਕੀ ਆਈ ਵੀ ਆ, ਤੁਸੀਂ ਦਸ ਮੰਨੋ।
ਤੇਰਾਂ ਚੌਦਾਂ ਕਿੱਲੋ ਪਿਆ ਵਾ।
ਤੇਰਾਂ ਚੌਦਾਂ ਕਿਲੋ ਲਾਡੀ ਕਹਿੰਦਾ ਖੁੱਲਾ ਦੁੱਧ ਪਿਆ ਜੂ, ਅਠਤਾਲੀ ਹਜ਼ਾਰ ਦੀ। ਅੱਗੇ ਗੱਭਣ ਜਰਸੀ ਅੱਠ ਨੰਬਰ,
ਹਾਂ, ਇਹ ਗੱਭਣ ਆ ਗਈ ਜੀ, ਹੁਣ ਤਾਂ ਪੰਜ ਚਾਰ ਦਿਨ ਲਊਗੀ, ਤਿਆਰ ਹੋ ਗਈ ਪੂਰੀ ਐਨ।
ਠੀਕ ਹੈ।
ਬਾਕੀ ਹੁਣ ਦੋ ਚਾਰ ਦਿਨ ਹੋਰ ਲੂ, ਵਧੀਆ ਜਾਣੀ। ਦੁੱਧ ਚਵਾਉਣ ਵਾਲੀ ਆ ਇਹ ਵੱਛੀ ਦਾ, ਚਵਾਉਣ ਵਾਲੀ ਆ ਜੀ ਤੇਰਾਂ ਚੌਦਾਂ ਕਿੱਲੋ ਦੁੱਧ।
ਕਿੰਨਾ ਕੁ ਦੁੱਧ ਕੱਢ ਜੂ? ਕਿੰਨੇ ਦੀ?
ਇਹ ਵੀ ਦੇ ਦਾਂਗੇ ਜੀ ਆਪਾਂ ਚਾਲੀ ਹਜ਼ਾਰ ਦੀ ਇਸ ਟਾਈਮ।
ਲਓ ਜੀ, ਇਸ ਟਾਈਮ ਚਾਲੀ ਹਜ਼ਾਰ ਦੀ ਦੇ ਦਾਂਗੇ। ਲਾਡੀ ਕਹਿੰਦਾ ਤੇਰਾਂ ਚੌਦਾਂ ਕਿਲੋ ਦੁੱਧ ਪਿਆ ਜੂ। ਬਾ ਹੁਣ ਤਿੰਨਾਂ ਚਾਰਾਂ ਦਿਨਾਂ ਦੇ ਆਸੇ ਪਾਸੇ ਨੇ ਸੂ ਪੈਣਾ, ਲੇਵਾ ਭਰੀ ਫਿਰਦੀ ਆ। ਜਾਣੀ ਕਿ ਇੱਧਰ ਹੁਣ ਲਾਡੀ ਨੇ ਵਧਾਤਾ ਸ਼ੈੱਡ। ਲਾਡੀ ਕਹਿੰਦਾ ਹੁਣ ਵੀਹ ਬਾਈ ਪਸ਼ੂ ਡੇਲੀ ਹੋਇਆ ਕਰਨਗੇ। ਕਿਸੇ ਨੂੰ ਗਾਂ ਚਾਹੀਦੀ ਹੈ ਗਾਂ ਮਿਲ ਜੂ, ਮੱਝ ਚਾਹੀਦੀ ਆ ਮੱਝ ਮਿਲ ਜੂ, ਸੂਈ ਸਵਾਈ ਵੀ ਮਿਲ ਜੂ, ਗੱਭਣ ਵੀ ਮਿਲ ਜੂ, ਕੱਟਿਆਂ ਵਾਲੀਆਂ ਮੱਝਾਂ ਵੀ ਮਿਲ ਜਾਣਗੀਆਂ ਤੇ ਕੱਟੀਆਂ ਵਾਲੀਆਂ ਵੀ ਮਿਲ ਜਾਣਗੀਆਂ। ਅੱਜ ਪੰਜ ਨਗ ਮੱਝਾਂ ਦੇ ਆ, ਚਾਰਾਂ ਦੇ ਮਗਰ ਬੱਚੇ ਆ, ਦੋਵਾਂ ਦੇ ਮਗਰ ਕੱਟੇ, ਦੋਵਾਂ ਦੇ ਮਗਰ ਕੱਟੀਆਂ, ਤੇ ਵੈਰਾਈਟੀ ਸਾਰੀ ਆ। ਨੀਲੀ ਰਾਵੀ ਵੀ ਹੈਗੀ ਆ, ਬੂਰੀ ਵੀ ਹੈਗੀ ਆ, ਕਾਲੀ ਮੱਝ ਵੀ ਹੈਗੀ ਆ, ਸਾਹੀਵਾਲ ਵੱਛੀ ਵੀ ਹੈਗੀ ਆ, ਜਰਸੀ ਵੀ ਹੈਗੀ ਆ, ਰੰਗ ਸਾਰੇ ਹੀ ਆ।
ਬਹੁਤ ਫਾਲਟ ਲਾਈ ਆ।
ਹਾਂ, ਕਿੰਨੇ ਦੀ ਲਾਡੀ?
ਚਾਲੀ ਦੀ ਦੇ ਦਾਂਗੇ ਜੀ।
ਚਾਲੀ ਦੀ। ਅੱਗੇ ਆ ਦਸ ਨੰਬਰ,
ਇਹਦੇ ਥੱਲੇ ਅੱਠ ਕਿੱਲੋ ਬੋਲਾ ਜੀ, ਅੱਠ ਤੋਂ ਬਾਹਰ ਹੀ ਅੱਠ ਮੰਨ ਕੇ ਲੈ ਜਿਓ, ਦੁੱਧ ਦੇਊਗੀ ਦਸ ਗਿਆਰਾਂ ਕਿੱਲੋ ਜੀ।
ਅੱਠ ਕਿਲੋ ਤੋਂ ਬਾਹਰ ਹੀ ਬੌਲਾ ਹੋਊ। ਨੌ ਨੰਬਰ ਤੁਸੀਂ ਸਕਰੀਨ ਤੇ ਵੇਖ ਰਹੇ ਆ।
ਸਵਾਲ ਵਾਲਾ ਲੇਵਾ ਜੀ ਇਹਦਾ।
ਹਾਂ, ਫੁੱਟਬਾਲ ਵਾਲਾ ਲੇਵਾ, ਦਸ ਗਿਆਰਾਂ ਕਿਲੋ ਲਾਡੀ ਕਹਿੰਦਾ ਖੁੱਲਾ ਦੁੱਧ ਪਿਆ ਜੂ। ਇਹ ਕਿੰਨੇ ਦੀ? ਠੀਕ ਆ, ਮੁੱਲ ਇਹਦਾ ਬਿਆਲੀ, ਚਾਲੀ ਦੀ ਦੇ ਦਾਂਗੇ। ਚਾਲੀ ਚੋਂ ਵੀ ਮਾਨਤਾਨ ਹੋ ਜਾਊਗਾ।
ਆ ਜਾਓ, ਆ ਜਾਓ।
ਮੁੱਲ ਬਿਆਲੀ ਚਾਲੀ ਚੋਂ ਮਾਨਤਾਨ ਹੋ ਜੂ।
ਕਰ ਦਾਂਗੇ ਜੀ ਚਾਲੀ ਚੋਂ ਮਾਣ ਤਾਣ, ਗੱਲ ਹੀ ਨਹੀਂ ਕੋਈ।
ਠੀਕ ਹੈ,
ਹਾਂ ਜੀ ਹਾਂ, ਬੱਚੇ ਸਭ ਦੇ ਨਾਲ ਨੇ। ਆ ਸੂਣ ਵਾਲੀ ਆ ਗਈ, ਤਿੰਨ ਸੂਈਆਂ ਹੋਈਆਂ ਨੇ।
ਸਹੀ ਹੈ।
ਬਾਕੀ ਇੱਧਰ ਮੱਝਾਂ ਆ ਗਈਆਂ।
ਜਾਨਵਰ ਚੰਗੇ ਅੱਜ, ਮੱਝਾਂ ਵੀ ਚੰਗੀਆਂ ਸਾਰੀਆਂ, ਮੱਝਾਂ ਸਾਰੀਆਂ ਚੰਗੀਆਂ। ਜੇ ਕਿਸੇ ਨੂੰ ਨੀਲੀ ਰਾਵੀ ਚਾਹੀਦੀ ਆ, ਨੀਲੀ ਰਾਵੀ ਵੀ ਮਿਲ ਜੂ। ਦੇ ਦੇਣੀ ਆ ਇਹ ਅੱਸੀ ਦੀ, ਮਾਨਤਾਨ ਖੁੱਲਾ ਹੋ ਜੂ। ਦਸ ਕਿਲੋ ਚੋ ਕੇ ਲੈ ਜਾਓ, ਬਾਰਾਂ ਤੋਂ ਬਾਹਰ ਪਿਆ ਜੂ। ਬੂਰੀ ਮਗਰ ਕੱਟੀ ਆ, ਕਾਲੀ ਮੱਝ ਇਹਦੇ ਮਗਰ ਕੱਟਾ ਆ, ਪਹਿਲਣ ਕੱਟੀ ਮਗਰ ਵੀ ਕੱਟੀ ਇਹਦੇ। ਫੋਨ ਨੰਬਰ ਸਕਰੀਨ ਤੇ, ਭਾ ਲੋਟ ਹੀ ਆ ਜਮਾਂ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਤੁੰਗਾ ਜਿਹੜੀ ਪਿੰਡ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।